ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ। ਜੂਝਣਾ ਕੰਮ ਜੁਝਾਰਾਂ ਦਾ, ਫਿੱਟੇ ਮੂੰਹ ਗੱਦਾਰਾਂ ਦਾ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਰਾਈ ਜਾ ਰਹੀ ਹੈ।
ਬਿਲਕੁਲ, ਉਹਨਾਂ ਉਹ ਵੀ ਪੱਕੇ ਮੁਲਾਜ਼ਮ ਵੀ ਖਤਰੇ ਵਿੱਚ ਹੈ। ਜਦੋਂ ਬਿਜਲੀ ਬੋਰਡ ਦੇ ਜੋ ਸਾਡੀਆਂ ਜਥੇਬੰਦੀਆਂ ਬਿਜਲੀ ਬੋਰਡ ਨਾਲ ਜਦੋਂ ਵੀ ਮੈਨੇਜਮੈਂਟ ਨਾਲ ਕੋਈ ਗੱਲ ਕਰਦੀਆਂ, ਕਿਸੇ ਮਸਲੇ ਤੇ ਗੱਲ ਕਰਦੀਆਂ, ਸਾਡੀਆਂ ਸੂਬਾਈ ਕਮੇਟੀਆਂ, ਉਹ ਕਾਫੀ ਸਾਲਾਂ ਤੋਂ ਇਹ ਕਹਿ ਰਹੇ ਆ ਕਿ ਬਿਜਲੀ ਬੋਰਡ ਸੀ ਜਦੋਂ, ਉਦੋਂ ਇਹ ਜਿਹੜੀ ਤੁਹਾਡੀ ਪੈਨਸ਼ਨ ਦਾ ਹੱਕ, ਤੁਹਾਡੇ ਭੱਤਿਆਂ ਦਾ ਹੱਕ, ਤੁਹਾਡਾ ਡੀਏ ਦਾ ਹੱਕ, ਜਿਹੜਾ ਐਗਰੀਮੈਂਟ ਦਾ ਹੱਕ ਉਦੋਂ ਤੱਕ ਸੀ। ਇਹ ਬਿਜਲੀ ਬੋਰਡ ਦੇ ਅਦਾਰੇ ਆ ਜਿਹੜੇ ਟੁੱਟ ਚੁੱਕੇ ਆ, ਤਾਂ ਕਰਕੇ ਇਹ ਕੋਈ ਤੁਹਾਡਾ ਹੱਕ ਨਹੀਂ ਇਹਦੇ ਤੇ, ਨਾ ਪੈਨਸ਼ਨ ਦਾ ਹੱਕ ਆ, ਨਾ ਤੁਹਾਡਾ ਕੋਈ ਡੀਏ ਦਾ ਹੱਕ ਆ, ਨਾ ਤੁਹਾਡਾ ਕੋਈ ਐਗਰੀਮੈਂਟ ਦਾ ਹੱਕ।
ਜਿਹੜੇ ਕੱਚੇ ਮੁਲਾਜ਼ਮ ਆ, ਪੱਕੇ ਕਰਨੇ ਚਾਹੀਦੇ ਕਿ ਨਹੀਂ?
ਬਿਲਕੁਲ ਬਿਲਕੁਲ ਜੀ, ਜੋ ਕੱਚੇ ਮੁਲਾਜ਼ਮ ਆ ਉਹ ਵਿਚਾਰੇ ਦੇਖੋ ਕਿੱਦਾਂ ਬੱਚਾ ਮਾਪੇ ਨੂੰ ਪਾਲਦਾ, ਪੜ੍ਹ ਲੈ ਕੇ ਵੱਡਾ ਹੁੰਦਾ ਔਰ ਬਾਅਦ ਵਿੱਚ ਉਹਨਾਂ ਨੂੰ ਸਰਕਾਰਾਂ ਦੇ ਉੱਤੇ ਮਾਣ ਹੁੰਦਾ ਕਿ ਸਰਕਾਰਾਂ ਸਾਡੇ ਬੱਚੇ ਨੂੰ ਜਿਹੜਾ ਕੋਈ ਪੱਕਾ ਰੁਜ਼ਗਾਰ ਦਿੱਤਾ ਜਾਊਗਾ। ਜਿਵੇਂ ਸਾਡੇ ਬਿਜਲੀ ਬੋਰਡ ਦੇ ਵਿੱਚ ਦਸ ਬਾਰਾਂ ਕੁ ਹਜ਼ਾਰ ਦੇ ਵਿੱਚ ਜਿਹੜਾ ਉਹ ਜਿਹੜਾ ਉਹਨਾਂ ਰੁਜ਼ਗਾਰ ਆ, ਨਿਗਣਾ ਰੁਜ਼ਗਾਰ ਆ, ਉਹ ਚੌਵੀ ਚੌਵੀ ਘੰਟੇ, ਵੀਹ ਵੀਹ ਘੰਟੇ, ਅਠਾਰਾਂ ਅਠਾਰਾਂ ਘੰਟੇ ਜਿਹੜੀ ਉਹਨਾਂ ਤੋਂ ਡਿਊਟੀ ਥੋੜ੍ਹੇ ਘੱਟ ਮੁਲਾਜ਼ਮਾਂ ਦੇ ਕੋਲੋਂ ਬਹੁਤ ਵੱਡੀ ਡਿਊਟੀ ਲਈ ਜਾ ਰਹੀ ਹੈ।
ਕਿੰਨੇ ਕੁ ਮੁਲਾਜ਼ਮ ਹੈ ਜਿਹੜੇ ਪੱਕੇ ਨਹੀਂ ਹੋਏ ਤੁਹਾਡੇ?
ਇਹ ਤਾਂ
ਪੱਕੇ
ਪਝੱਤਰ ਪਝੱਤਰ ਪਰਸੈਂਟ ਲੋਕੀ ਇਹੋ ਜਿਹੇ ਆ ਜਿਹੜੇ ਬੰਦਿਆਂ ਨੂੰ ਪੱਕਾ ਕਰਨਾ ਬਣਦਾ ਹੀ, ਕੱਚੇ ਮੁਲਾਜ਼ਮ ਰੱਖੇ, ਕੱਚੀ ਭਰਤੀ ਕਰੀ ਜਾ ਰਹੇ ਆ। ਇਹ ਰੁਜ਼ਗਾਰ ਇਹਨਾਂ ਦਾ ਹੀ ਨਹੀਂ, ਇਹ ਰੁਜ਼ਗਾਰ ਅੱਜ ਲੋਕੀ ਇਹ ਕਹਿੰਦੇ ਨਾ ਬਿਜਲੀ ਬੋਰਡ ਦੀ ਲੜਾਈ ਲੜ ਰਹੇ ਆ, ਬਿਜਲੀ ਬੋਰਡ ਦੇ ਲੜਾਈ ਨਹੀਂ, ਇਹ ਲੜਾਈ ਪਬਲਿਕ ਦੀ ਆ। ਅਸੀਂ ਪਬਲਿਕ ਦੀ ਲੜ ਰਹੇ ਆ ਵੀ ਕੱਲ੍ਹ ਨੂੰ ਅਸੀਂ ਪਬਲਿਕ ਦੇ ਵਿੱਚ ਤਾਂ ਬੈਠੇ ਆ, ਅਸੀਂ ਤਾਂ ਰਿਟਾਇਰ ਹੋਏ ਘਰੇ ਜ- ਜਾਣ ਵਾਲਾ ਕੰਮ ਆ। ਚੰਡੀਗੜ੍ਹ ਦੇ ਵਿੱਚ ਪੈਨਸ਼ਨਾਂ ਬੰਦ, ਭੱਤੇ ਸਾਰਾ ਕੁਝ ਖਤਮ ਕਰਤਾ ਔਰ ਮੁਲਾਜ਼ਮਾਂ ਨੂੰ ਦੇ ਕੱਖ ਨਹੀਂ ਰਹੇ ਜਿਹੜੇ ਕੰਪਨੀਆਂ ਦੂਜੀਆਂ ਆਈਆਂ। ਤੇ ਅੱਜ ਜਿਹੜੀ ਇਹ ਪਬਲਿਕ ਆ, ਇਹ ਕਹਿੰਦੀ ਨਾ ਵੀ ਇਹ ਆਪ ਲੜ ਰਹੇ ਆ ਵੀ ਆਪਦੇ ਮੰਗਾਂ ਲਈ, ਪਰ ਕੱਲ੍ਹ ਨੂੰ ਇਹ ਲੋਕ ਕਹਿਣਗੇ ਵੀ ਜਿਹੜੇ ਮੁਲਾਜ਼ਮ ਕਹਿੰਦੇ ਸੀ ਉਹ ਸਹੀ ਕਹਿੰਦੇ ਸੀ। ਅੱਜ ਲੋਕੀ ਕੁਛ ਮੰਨ ਗਏ ਆ ਵੀ ਜਦੋਂ ਅਸੀਂ ਪ੍ਰਾਈਵੇਟੇਸ਼ਨ ਦੇ ਨਰਸਿਮਹਾ ਰਾਓ ਤੇ ਮਨਮੋਹਨ ਸਿੰਘ ਨੇ ਪ੍ਰਾਈਵੇਟੇਸ਼ਨ ਦਾ ਲਿਆਂਦਾ ਸੀ, ਅਸੀਂ ਉਹਦਾ ਵਿਰੋਧ ਕਰਦੇ ਸੀ ਤੇ ਇਹ ਕਹਿੰਦੇ ਸੀ ਪਬਲਿਕ, ਤੇ ਇਹੀ ਮੋਦੀ ਹੁਣਾਂ ਦੀਆਂ ਪਾਰਟੀਆਂ ਇਹ ਕਹਿੰਦੀਆਂ ਸੀਗੀਆਂ ਵੀ ਇਹ ਗਲਤ ਕੀਤਾ ਇਹਨਾਂ ਨੇ, ਨਜਾਇਜ਼ ਕੀਤਾ ਪ੍ਰਾਈਵੇਟੇਸ਼ਨ। ਅੱਜ ਇਹ ਲਾਗੂ ਕਰ ਰਹੀਆਂ, ਜਿਹਦੇ ਨਾਲ ਪਬਲਿਕ ਤੇ ਬੜਾ ਤਕੜਾ ਕੁਹਾੜਾ ਵੱਜਣ ਵਾਲਾ। ਔਰ ਗੱਲ ਇਹ ਆ ਵੀ ਇਹ ਗੁਲਾਮੀ ਦੁਬਾਰਾ ਆ ਰਹੀ ਆ, ਦੁਬਾਰਾ ਗੁਲਾਮੀ।
ਉਹ ਸਮਾਰਟ ਮੀਟਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਉਹ ਜੋ ਸਮਾਰਟ ਮੀਟਰ ਆ, ਉਹ ਜੀ ਉਹਦੇ ਵਿੱਚ ਜਿਹੜੇ ਸਾਡੇ ਮੁਲਾਜ਼ਮ ਆ, ਅੱਗੇ ਜਿਵੇਂ ਪਹਿਲੇ ਮੁਲਾਜ਼ਮ ਸਾਡੇ ਘਰ ਪਹਿਲਾਂ ਇੱਕ ਮੁਲਾਜ਼ਮ ਮੁਲਾਜ਼ਮ ਰੀਡਿੰਗ ਲੈ ਕੇ ਆਉਂਦਾ ਸੀ, ਦੂਸਰਾ ਬਿੱਲ ਦੇਣ ਜਾਂਦਾ ਸੀ। ਉਹਨਾਂ ਦੋਵਾਂ ਦੀਆਂ ਜਿਹੜੀਆਂ ਨੌਕਰੀਆਂ ਆ ਜਾਂ ਉਹਨਾਂ ਦੀ ਜਿਹੜੀ ਸੁਪਰਵਾਈਜ਼ਰ ਉੱਪਰ ਬੈਠੀ ਆ, ਉਹਨਾਂ ਦੀ ਨੌਕਰੀ ਖਤਮ ਹੋ ਗਈ।
ਕੋਈ ਸਮਾਰਟ ਮੀਟਰ ਆ ਜਿਹੜਾ, ਉਹਦੇ ਵਿੱਚ ਮੋਬਾਈਲ ਸਿਸਟਮ ਦੇ ਵਿੱਚ ਪੈਸੇ ਪੈਣੇ ਆ। ਜਦੋਂ ਤੁਹਾਡੇ ਪੈਸੇ ਉਹਦੇ ਵਿੱਚ ਰਿਚਾਰਜ ਖਤਮ ਹੋ ਗਿਆ ਤਾਂ ਮੋਬਾਈਲ ਦੇ ਵਾਂਗੂ ਜਿਹੜੀ ਉਸ ਟਾਈਮ ਚਾਹੇ ਅੱਧੀ ਰਾਤ ਹੋਵੇ, ਚਾਹੇ ਦਿਨ ਹੋਵੇ, ਚਾਹੇ ਸ਼ਾਮ ਹੋਵੇ, ਉਸ ਟਾਈਮ ਉਹਦੀ ਬਿਜਲੀ ਬੰਦ ਹੋ ਜਾਣੀ ਆ। ਔਰ ਉਹਦੀ ਜਿਹੜੀ ਸਰਕਾਰਾਂ ਨੇ ਦੱਸ ਨਹੀਂ ਰਹੀਆਂ, ਉਹਦੀ ਜਿਹੜੀ ਵਸੂਲੀ ਆ ਘੱਟ ਤੋਂ ਘੱਟ ਪੰਜ ਪੰਜ ਹਜ਼ਾਰ ਰੁਪਈਆ ਜਿਹੜਾ ਸਿੰਗਲ ਫੇਸ ਮੀਟਰ ਦਾ, ਉਸ ਖਪਤਕਾਰ ਦੇ ਕੋਲੋਂ ਵੀ ਇਹਨਾਂ ਨੇ ਜਦੋਂ ਮੁਕੰਮਲ ਇਹਨਾਂ ਨੇ ਲਗਾ ਦਿੱਤੇ ਤਾਂ ਉਹਦੇ ਕੋਲੋਂ, ਖਪਤਕਾਰ ਦੇ ਕੋਲੋਂ ਇਹਨਾਂ ਨੇ ਬਿੱਲ ਦੇ ਵਿੱਚ ਪਾ ਕੇ ਉਹਦੇ ਕੋਲ ਲਿਆ ਜਾਣਾ। ਅਤੇ ਇਸ ਇਸੇ ਤਰ੍ਹਾਂ ਥਰੀ ਫੇਸ ਮੀਟਰ ਦਾ ਲਗਭਗ ਦਸ ਹਜ਼ਾਰ ਰੁਪਈਆ ਉਹਦੇ ਕੋਲ ਲਿਆ ਜਾਣਾ ਔਰ ਉਹ ਜਿਹੜੀ ਬਿਜਲੀ ਆ ਆਮ ਖਪਤਕਾਰ ਦੇ ਜਿਹੜੀ ਪਹੁੰਚ ਤੋਂ ਬਹੁਤ ਬਾਹਰ ਹੋ ਜਾਊਗੀ, ਭਾਵ ਬਹੁਤ ਮਹਿੰਗੀ ਹੋ ਜਾਊਗੀ ਕਿ ਆਮ ਖਪਤਕਾਰ ਜਿਵੇਂ ਅੱਜ ਦੇ ਯੁੱਗ ਦੇ ਵਿੱਚ ਚਾਰ ਪੰਜ ਰੁਪਏ ਯੂਨਿਟ ਆ, ਉਹ ਸ਼ਾਇਦ ਵੀਹ ਪੱਚੀ ਰੁਪਏ ਹਜ਼ਾਰ ਰੁਪਏ ਤੋਂ ਘੱਟ, ਵੀਹ ਪੱਚੀ ਰੁਪਏ ਤੋਂ ਘੱਟ ਨਹੀਂ ਹੋਊਗਾ, ਕਿਉਂਕਿ ਜਿਹੜੀਆਂ ਬਾਹਰਲੀਆਂ ਕੰਪਨੀਆਂ ਆਉਣੀਆਂ ਆ, ਉਹਨਾਂ ਨੇ ਜੋ ਭਾਅ ਜਿਵੇਂ ਖਰੀਦਣਾ ਕਮਿਸ਼ਨ 'ਤੇ ਉਹਨਾਂ ਬੇਸ 'ਤੇ ਖਰੀਦਣੇ ਆ, ਠੇਕੇ ਲੈਣੇ ਆ ਬਿਜਲੀ ਬੋਰਡ ਦੇ, ਤੇ ਉਵੇਂ ਉਹਨਾਂ ਨੇ ਉਸ ਨੂੰ ਵੇਚਣੇ ਆ।
ਜਿਹੜੇ ਮੀਟਰ ਲੱਗ ਰਹੇ ਆ, ਜਾਂ ਤੁਸੀਂ ਉਹਨਾਂ ਦੇ ਹੱਕ 'ਚ ਆ ਜਾਂ ਨਹੀਂ ਹੱਕ 'ਚ?
ਅਸੀਂ ਵਿਰੋਧ ਚ
ਅਸੀਂ ਉਹਨਾਂ ਦੇ ਬਿਲਕੁਲ ਵਿਰੋਧ ਦੇ ਵਿੱਚ ਆ ਜਿਹੜੇ ਮੀਟਰ ਲੱਗ ਰਹੇ ਆ।
ਹੂੰ ਤੁਸੀਂ ਉਹਨਾਂ ਦੇ ਹੱਕ 'ਚ ਨਹੀਂ ਹੈਗੇ ਨਾ ਮੀਟਰਾਂ ਦੇ?
ਨਹੀਂ, ਬਿਲਕੁਲ ਬਿਜਲੀ ਮੁਲਾਜ਼ਮ ਦੀ ਲੋਕ ਵੀ ਉਹਨਾਂ ਦੇ ਹੱਕ ਵਿੱਚ ਨਹੀਂ ਹੈਗੇ, ਲੋਕ ਵੀ ਉਹਨਾਂ ਦੇ
ਤੇ ਤੇ ਇਹ ਸੁਣਨ ਵਿੱਚ ਆਇਆ ਇਹ ਇਹ ਮੀਟਰ ਆ, ਮਤਲਬ ਆਪਣੇ ਆਪ ਹੀ ਚੱਲ ਰਹੇ ਆ?
ਆਪਣੇ ਬਗੈਰ ਬਗੈਰ ਤਾਰ ਤੋਂ ਮੀਟਰ ਜਿਹੜਾ ਹੈ, ਬਗੈਰ ਤਾਰ ਤੋਂ ਇੱਦਾਂ ਦੇ ਮੀਟਰ ਵੀ ਡਿਫੈਕਟੋ ਮੀਟਰ ਹੈ, ਬਗੈਰ ਤਾਰ ਤੋਂ ਜਿਹੜਾ ਚੱਲੀ ਰਿਹਾ ਆ।
ਆਪਣੇ ਆਪ ਚੱਲਦੇ ਆ।
ਔਰ ਉਸ ਖਪਤਕਾਰ ਜੇ ਦਫ਼ਤਰ ਜਾਂਦਾ, ਇੱਥੇ ਦੇਖਿਆ ਬਹੁਤ ਫੋਨਾਂ 'ਤੇ ਜਾਂ ਟੈਲੀਵਿਜ਼ਨ ਖਬਰਾਂ ਦੇਖ ਰਹੇ ਆ, ਉਹ ਦਫ਼ਤਰ ਜਾਂਦਾ ਲੱਖਾਂ ਰੁਪਏ ਉਹਦਾ ਬਿੱਲ ਆ ਜਾਂਦਾ। ਉਸ ਵਿਚਾਰੇ ਦਫ਼ਤਰ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਸਾਡੇ ਜਿਹੜੇ ਉੱਥੇ ਇੰਜੀਨੀਅਰ ਬੈਠੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਹ ਗੱਲ ਕੱਲ੍ਹ ਨੂੰ ਸਾਡੇ 'ਤੇ ਵੀ ਲਾਗੂ ਹੋਣੀ ਆ। ਜੇ ਅੱਜ ਮੈਂ ਇੰਜੀਨੀਅਰ ਇਸ ਦਫ਼ਤਰ 'ਚ ਬੈਠਾ, ਕੱਲ੍ਹ ਨੂੰ ਮੈਂ ਵੀ ਰਿਟਾਇਰ ਹੋ ਕੇ ਘਰ ਨੂੰ ਜਾਣਾ, ਇਹ ਸਕੰਜਾ ਜਿਹੜਾ ਮੇਰਾ ਵੀ ਕੱਸਿਆ ਜਾਊਗਾ। ਤੋ ਸਾਡੀ ਇਹ ਸਾਰੇ ਜਿਹੜੇ ਸਾਡੇ ਲੋਕ ਆ, ਮੁਲਾਜ਼ਮ ਆ, ਉਹਨਾਂ ਨੂੰ ਇਕੱਠੇ ਦੇਖ ਹੋ ਕੇ ਇਹ ਸਰਕਾਰ ਨੂੰ ਜਿਹੜਾ ਇਹ ਬਿੱਲਾਂ ਦੇ ਖਿਲਾਫ ਭਾਜ ਦੇਣ ਦੀ ਲੋੜ ਆ, ਕਿਉਂਕਿ ਇਹ ਲੜਾਈ ਆ ਜਿਹੜੀ ਅੱਜ ਇਕੱਠੀ ਆ ਪ੍ਰਾਈਵੇਟ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ। ਕਿਉਂਕਿ ਜੋ ਕੰਪਨੀਆਂ ਜਿਹੜੀਆਂ ਬਾਹਰਲੇ ਦੇਸ਼ਾਂ 'ਚੋਂ ਆ ਰਹੀਆਂ, ਉਹ ਵੱਡੇ ਵੱਡੇ ਇੱਥੇ ਮੋਲ ਖੋਲ੍ਹ ਰਹੀਆਂ, ਉਹਦੇ ਵਿੱਚ ਜਿਹੜੀ ਛੋਟੀ ਦੁਕਾਨਦਾਰੀ ਆ, ਰੇਹੜੀ ਫੜੀ ਵਾਲਾ ਛੋਟੀ ਦੁਕਾਨਦਾਰੀ ਆ, ਉਹ ਜਿਹੜੀ ਖਤਮ ਹੋਣ ਜਾ ਰਹੀ ਆ। ਤੇ ਉਹ ਜਿਹੜੀ ਮਹਿੰਗਾਈ ਆ, ਮਹਿੰਗਾਈ ਸਿਖਰਾਂ 'ਤੇ ਜਾਊਗੀ।
ਇੱਕ ਸਰ ਹੋਰ ਗੱਲ, ਤੁਸੀਂ ਇਹ ਗੱਲ ਤੇ ਸ- ਆਪਾਂ ਨੂੰ ਕੀ ਕਰਨਾ ਚਾਹੀਦਾ?
ਹਾਂਜੀ, ਆਪਾਂ ਨੂੰ ਇਹਦੇ ਵਿਰੋਧ 'ਚ ਸੜਕਾਂ ਤੇ ਆਉਣਾ ਚਾਹੀਦਾ, ਇਹਦੇ ਵਿਰੋਧ 'ਚ ਲੜਨਾ ਚਾਹੀਦਾ।
ਠੀਕ ਹੈ ਜੀ, ਧੰਨਵਾਦ।